ਸਿੰਘ ਦਾ, ਅੰਬਾ ਰਵੀ ਸ਼ੇਰ ਸਿੰਘ ਦਾ। ਕੋਈ ਨਵਾਬ ਕਹਿੰਦਾ ਹੈ, ਔਰ ਕੋਈ ਰੁਸਤਮ ਕਹਿੰਦਾ ਹੈ, ਔਰ ਰਵੀ ਸ਼ੇਰ ਸਿੰਘ ਦਾ ਪੁੱਤਰ ਹੈ। ਥੱਪੇ ਥੱਪੇ ਦੇ ਪੱਟ ਨੇ ਆਸਟ੍ਰੇਲੀਆ ਦੀ ਟੀਮ ਵੱਲੋਂ ਪੈਂਦੀ ਹੋਈ ਰੇ। ਵਾਹਿਗੁਰੂ ਵਾਹਿਗੁਰੂ, ਸੱਚੇ ਪਾਤਸ਼ਾਹ ਮਿਹਰ ਕਰੇ। ਹਲਕੀ ਚੋਟ ਮਹਿਸੂਸ ਕਰ ਰਿਹਾ ਨੌਜਵਾਨ ਅੰਬਾ, ਗੁਰੂ ਮਹਾਰਾਜ ਮਿਹਰ ਭਰੇ ਹੱਥ ਰੱਖਣ। ਥੋੜੀ ਸਾਈਡ ਦੇ ਦਈਏ।
ਹਾਂਜੀ, ਠੀਕ ਹੈ ਜੀ, ਬਹੁਤ ਬਹੁਤ ਮਿਹਰ ਭਰਿਆ ਹੱਥ ਰੱਖੇ ਮਾਲਕ ਇਹਨਾਂ ਨੌਜਵਾਨਾਂ ਦੇ ਸਿਰ ਤੇ। ਸਾਰੇ ਡਾਇਮੰਡ ਸਪਾਂਸਰਾਂ ਦਾ, ਗੋਲਡਨ ਸਪਾਂਸਰਾਂ ਦਾ ਧੰਨਵਾਦ ਹੈ। ਮੰਨਾ ਪ੍ਰਧਾਨ ਜੀ ਸਾਡੇ ਕਾਲੇ ਬੱਕਰੇ ਵਾਲੇ ਆਪਣੇ ਸਾਥੀਆਂ ਨਾਲ ਆਏ ਨੇ, ਬਹੁਤ ਬਹੁਤ ਧੰਨਵਾਦ ਹੈ ਸਾਡੇ ਵੱਡੇ ਭਾਈ ਦਾ ਇੱਥੇ ਪਹੁੰਚਣ ਤੇ, ਜੀ ਆਇਆਂ ਨੂੰ। ਸੋ ਸਾਰੇ ਡਾਇਮੰਡ ਸਪਾਂਸਰਾਂ ਦਾ, ਗੋਲਡਨ ਸਪਾਂਸਰਾਂ ਦਾ ਬਹੁਤ ਬਹੁਤ ਨੇ। ਸਾਰੇ ਡਾਇਮੰਡ ਸਪਾਂਸਰਾਂ ਦਾ ਧੰਨਵਾਦ ਤੇ ਗੋਲਡਨ ਸਪਾਂਸਰਾਂ ਦਾ ਤੇ ਨਾਲ ਸਹਿਯੋਗੀ ਵੀਰਾਂ ਦਾ ਬਹੁਤ ਵੱਡਾ ਰੋਲ ਉੱਥੇ ਬਾਗੜੀਆਂ ਪਿੰਡ ਦੇ ਸਾਰੇ ਨਗਰ ਨਿਵਾਸੀਆਂ ਦਾ ਵੱਡਾ ਰੋਲ ਹੈ। ਮੈਂ ਬਾਗੜੀਆਂ ਪਿੰਡ ਦੇ ਬਲਵਿੰਦਰ ਕਾਲੇ ਵੱਲੋਂ ਜਿੰਨੇ ਵੀ ਸਾਡੇ ਇਸ ਪਹਿਲੇ ਵਰਲਡ ਕੱਪ ਦੇ ਡਾਇਮੰਡ ਸਪਾਂਸਰ ਨੇ, ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਸਤਿਕਾਰ ਕਰਦਾ ਹਾਂ ਔਰ ਜਿੰਨੇ ਵੀ ਗੋਲਡਨ ਸਪਾਂਸਰ ਨੇ, ਉਹਨਾਂ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਅਸੀਂ ਕਰਦੇ ਹਾਂ ਵੀ ਜਿਨ੍ਹਾਂ ਕਰਕੇ ਅੱਜ ਬਹੁਤ ਵੱਡੀ ਰੌਣਕ ਜਿਹੜੀ ਹੈ ਜ਼ਿਲ੍ਹੇ ਕਪੂਰਥਲੇ ਦੇ ਬਾਗੜੀਆਂ ਪਿੰਡ ਦੇ ਵਿੱਚ ਲੱਗੀ ਹੋਈ। ਸੋ ਸਾਰਿਆਂ ਦਾ ਵੱਡਾ ਰੋਲ।